ਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਇਹ ਟਰੈਕਟਰ ਆਪਣੇ ਕੋਲੇ ਡੀਜ਼ਲ ਪੰਪ ਦੀ ਜੌਬ, ਸਰਵਿਸ ਦੀ ਜੌਬ, ਬਾਕੀ ਇਧਰ ਲੀਕੇਜ ਵਗੈਰਾ ਕਰ ਜੋ ਹੈ ਟਰੈਕਟਰ ਦੇ ਵਿੱਚ, ਉਹਦਾ ਕੰਮ ਕਰਾਉਣ ਲਈ ਆਪਣੇ ਕੋਲੇ ਆਇਆ ਹੈਗਾ। ਟਰੈਕਟਰ ਦੀ ਸਾਊਂਡ ਚੈੱਕ ਕਰਾ ਦਈਏ। ਆਹ ਸਾਊਂਡ ਆ, ਜੀ ਆਇਆਂ ਨੂੰ ਤੇ ਸਾਨੂੰ ਰਿਜ਼ਕ ਦਿੱਤਾ। ਓਕੇ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਲਓ ਵੀ ਸੱਜਣੋ, ਅੱਜ ਫਿਰ ਕਰਦੇ ਹਾਂ ਨਵੇਂ ਵਲੌਗ ਤੇ ਨਵੇਂ ਵਰਕ ਦੇ ਟੌਪਿਕ ਦੇ ਉੱਪਰ ਕੰਮ ਤੇ ਬਣਾਉਂਦੇ ਆ ਵੀਡੀਓ ਆਪਾਂ ਤੁਹਾਡੇ ਲਈ ਇੱਕ ਵਧੀਆ ਜੀ ਅੱਜ। ਤੇ ਸੋ ਸੱਜਣੋ, ਜੁੜੇ ਰਹੋ ਵੀਡੀਓ ਦੇ ਨਾਲ। ਤੇ ਬਾਕੀ ਜਿਹੜੇ ਭਰਾ ਨਵੇਂ ਜੁੜੇ ਨੇ ਆਪਣੇ ਚੈਨਲ ਦੇ ਉੱਪਰ, ਉਹ ਪਲੀਜ਼ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਜੋ ਤੁਹਾਡੇ ਲਈ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ ਤੇ ਹਰ ਵਰਕ ਦੀ ਵੀਡੀਓ ਲੈ ਕੇ ਆਈਏ। ਕਿਉਂਕਿ ਤੁਹਾਨੂੰ ਵੀ ਪਤਾ ਹੀ ਆ, ਕਿਉਂਕਿ ਆਪਾਂ ਕੋਈ ਵੀ ਪਾਰਟਸ ਲੈਣ ਜਾਂ ਕੋਈ ਵੀ ਕੰਮ ਕਰਨ ਲਈ ਜਾਂ ਕੋਈ ਕੋਈ ਵੀ ਪਾਰਟਸ ਲੈਣ ਦੀ ਜ਼ਰੂਰੀ ਨਹੀਂ ਵਰਕਸ਼ਾਪ ਦਾ ਕੰਮ ਕਰਨ ਲਈ ਆਪਾਂ ਜਾਂਦੇ ਆ, ਸਾਰੇ ਵਲੌਗ ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ ਆਪਾਂ ਤੇ ਸਾਰੇ ਕੰਮ ਬਾਰੇ ਤੁਹਾਨੂੰ ਨੌਲੇਜ ਦਿੰਦੇ ਰਹਿੰਦੇ ਆ। ਤੇ ਸੋ ਸੱਜਣੋ, ਇਹਦੇ ਲਈ ਤੁਹਾਡੇ ਲਈ ਇੱਕ ਸਬਸਕ੍ਰਾਈਬ ਤਾਂ ਜ਼ਰੂਰ ਬਣਦਾ ਚੈਨਲ ਨੂੰ, ਤੇ ਬਾਕੀ ਵੀਡੀਓ ਜਿਹੜੀ ਆਪਣੀ ਬਣਦੀ ਆ ਉਹਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਆ ਕਰੋ। ਜਿਹੜੀ ਸਾਡੀ ਵੀਡੀਓ ਬਣਦੀ ਉਹਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਿਆ ਕਰੋ, ਤਾਂ ਜੋ ਤੁਹਾਨੂੰ ਹਰ ਵਲੌਗ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਸਿੱਖਣ ਨੂੰ ਕੁਝ ਨਾ ਕੁਝ ਮਿਲ ਸਕੇ। ਲਓ ਅੱਜ ਦੇ ਵਲੌਗ ਦੀ ਕਰਦੇ ਹਾਂ ਸਟਾਰਟਿੰਗ। ਤੇ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਗੱਲਬਾਤ, ਇੱਕ ਸੱਤ ਸੌ ਚੁਤਾਲੀ ਟਰੈਕਟਰ ਆਪਣੇ ਕੋਲੇ ਆਇਆ ਵਾ। ਉਸ ਟਰੈਕਟਰ ਦੇ ਵਿੱਚ ਕੀ ਕੀ ਕੰਮ ਕਰਨਾ ਤੁਹਾਡਾ ਸਾਰਾ ਤੁਹਾਨੂੰ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ ਆਪਾਂ। ਤੇ ਕਰਦੇ ਹਾਂ ਆਪਾਂ ਕੈਮਰਾ ਦੂਜੋ। ਤੇ ਸੋ ਸੱਜਣ ਜੁੜੇ ਰਹੇ ਵੀਡੀਓ ਦੇ ਨਾਲ। ਲਓ ਜੀ, ਇੱਧਰ ਸਾਡਾ ਬੰਦਾ ਬੰਨ ਰਿਹਾ ਗੇਅਰ। ਆ ਤੁਸੀਂ ਦੇਖ ਸਕਦੇ ਹੋ ਸਵਰਾਜ ਟਰੈਕਟਰ ਦਾ ਗੇਅਰ, ਆ ਦੇਖ ਸਕਦੇ ਹੋ ਸਵਰਾਜ ਟਰੈਕਟਰ ਦਾ ਗੇਅਰ। ਤੇ ਇੱਧਰ ਆਪਣਾ ਬੰਦਾ ਲੱਗ ਰਿਹਾ ਸਵਰਾਜ ਦਾ ਸਿਲੰਡਰ ਖੋਲਣ। ਤੇ ਬਾਕੀ ਕਰਦੇ ਆਪਾਂ ਕੈਮਰਾ ਫੇਰ ਦੂਜੋ। ਲਓ ਜੀ, ਮਰਾਉਣੇ ਝਲਕ ਆਪਾਂ। ਇੱਕ ਇਹ ਟਰੈਕਟਰ ਆਪਣੇ ਕੋਲੇ ਆਇਆ ਵਾਗਾ। ਇਹ ਟਰੈਕਟਰ ਆਪਣੇ ਕੋਲੇ ਡੀਜ਼ਲ ਪੰਪ ਦੀ ਜੌਬ, ਸਰਵਿਸ ਦੀ ਜੌਬ, ਬਾਕੀ ਇਧਰ ਲੀਕੇਜ ਵਗੈਰਾ ਕਰ ਜੋ ਹੈ ਟਰੈਕਟਰ ਦੇ ਵਿੱਚ, ਉਹਦਾ ਕੰਮ ਕਰਾਉਣ ਲਈ ਆਪਣੇ ਕੋਲੇ ਆਇਆ ਹੈਗਾ। ਘੱਟੋ ਘੱਟ ਟਰੈਕਟਰ ਪੈਂਤੀ ਤੀਹ ਪੈਂਤੀ ਚਾਲੀ ਕਿਲੋਮੀਟਰ ਤੋਂ ਆਪਣੇ ਕੋਲੇ ਆਇਆ ਕੰਮ ਕਰਾਉਣ ਲਈ। ਤੇ ਸੋ ਸੱਜਣੋ, ਅੱਜ ਆਪਾਂ ਇਸ ਟਰੈਕਟਰ ਦੇ ਵਿੱਚ ਪਹਿਲਾਂ ਤਾਂ ਡੀਜ਼ਲ ਪੰਪ ਉਤਾਰਦੇ ਆਪਾਂ। ਡੀਜ਼ਲ ਪੰਪ ਦੇ ਵਿੱਚ ਪ੍ਰੋਬਲਮ ਕੀ ਆ ਤੁਹਾਡੇ ਟਰੈਕਟਰ ਦੇ, ਦੇਖਿਆ ਹੋਣਾ ਤੁਸੀਂ ਵੀ ਆਪਣੇ ਸਵਰਾਜ ਟਰੈਕਟਰ ਦੇ ਵਿੱਚ ਤੁਸੀਂ ਆ ਫੀਡ ਪੰਪ ਦੀ ਪੈਨ ਵਗੈਰਾ ਲਵਾ ਲੈਂਦੇ ਹੋ, ਪਰ ਲੇਕਿਨ ਡੀਜ਼ਲ ਰਲਣ ਦੀ ਇਹਦੇ ਵਿੱਚ ਸ਼ਿਕਾਇਤ ਰਹਿੰਦੀ ਆ। ਤੇ ਉਹੀ ਆਪਾਂ ਇਹਦੇ ਵਿੱਚ ਤੁਹਾਨੂੰ ਫਿਰ ਕਾਰਨ ਦੱਸਦੇ ਹਾਂ ਕੀ ਕਾਰਨ ਹੁੰਦਾ ਡੀਜ਼ਲ ਰਲਣ ਦਾ। ਜੇ ਤੁਸੀਂ ਵਾਰ-ਵਾਰ ਫੀਡ ਪੈਨ ਫੀਡ ਪੰਪ ਦੀ ਪੈਨ ਲਵਾ ਲਵਾ ਕੇ ਅੱਕ ਚੁੱਕੇ ਹੋ ਤਾਂ ਫਿਰ ਵੀ ਡੀਜ਼ਲ ਰਲਦਾ ਤੁਹਾਡਾ, ਫਿਰ ਇਹਦੇ ਵਿੱਚ ਪਲੰਜਰ ਵਗੈਰਾ ਦੇ ਵਿੱਚ ਨੁਕਸ ਰਹਿੰਦਾ। ਉਹ ਤੁਹਾਨੂੰ ਅੱਜ ਪ੍ਰੈਸ਼ਰ ਪਾ ਕੇ ਦਿਖਾਵਾਂਗੇ ਮਸ਼ੀਨ ਤੇ, ਕਿਉਂਕਿ ਇਹ ਤੁਹਾਡੇ ਲਈ ਇੱਕ ਨਵੀਂ ਗੱਲਬਾਤ ਹੋਊਗੀ। ਚਲੋ ਸਭ ਤੋਂ ਪਹਿਲਾਂ ਖੋਲ੍ਹਦੇ ਆਪਾਂ ਡੀਜ਼ਲ ਪੰਪ। ਤੇ ਆਪਣਾ ਇੱਧਰ ਗੇਅਰ ਬਾਕਸ ਵੀ ਫਿੱਟ ਹੋ ਰਿਹਾ ਹੈਗਾ।
ਤੇ ਸਮਾਨ ਇਹਦਾ ਵਾਸ਼ ਹੋ ਗਿਆ ਆਪਣਾ ਗੇਅਰ ਬਾਕਸ ਦਾ ਸਾਰਾ। ਬਾਕੀ ਕੁਝ ਗਰਾਰੀਆਂ ਵਗੈਰਾ ਆਪਾਂ ਨਵੀਆਂ ਪਾਈਆਂ ਇਸ ਟਰੈਕਟਰ ਦੇ, ਸ਼ਾਫਟ ਵਗੈਰਾ ਟੁੱਟ ਗਈ ਸੀਗੀ। ਤੇ Holland ਆਪਣਾ ਹਜੇ ਵਿਚਾਲੇ ਪਿਆ ਵਿਚਾਰਾ, ਕਿਉਂਕਿ ਇਹਦਾ ਵੀ ਹਜੇ ਟਾਈਮ ਨਹੀਂ ਮਿਲ ਰਿਹਾ ਕੰਮ ਕਰਨ ਲਈ। ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਤੇ ਬਾਕੀ ਇੱਕ ਵਾਰ ਮਗਰ ਵੀ ਨਿਗਾਹ ਮਰਾ ਦਈਏ, ਜੋ ਜੋ ਆਪਾਂ ਪਿਛਲੇ ਪਾਸੇ ਆਪਾਂ ਟਰੈਕਟਰਾਂ ਦਾ ਵਰਕ ਚੱਲ ਰਿਹਾ ਆਪਣਾ। ਇੱਧਰ ਜੋ ਸੋਨਾਲੀਕਾ ਆਪਣਾ ਨੋਇਡਾ ਵਾਲਾ ਟਰੈਕਟਰ ਆ, ਸੋ ਇਹਦਾ ਟਰੈਕਟਰ ਦਾ ਵੀ ਆਪਣਾ ਵਰਕ ਚੱਲ ਰਿਹਾ ਹੈਗਾ। ਤੇ ਇੱਧਰ ਮੈਸੀ ਤੇ ਇੱਕ ਤੁਹਾਨੂੰ ਝਲਕ ਮਰਾ ਦਈਏ। ਆ ਚੱਕੋ, ਮੈਸੀ ਟਰੈਕਟਰ ਤੇ ਝਲਕ ਮਰਾ ਦਈਏ ਇੱਕ, ਜੋ ਸਰਦਾਰ ਬਲਕੌਰ ਸਿੰਘ ਜੀ ਦਾ ਆਪਾਂ ਤਿਆਰ ਕੀਤਾ ਟਰੈਕਟਰ ਮੈਸੀ। ਸੋ ਇਹਦਾ ਕੰਮ ਵੀ ਆਪਣਾ ਡਨ ਹੋ ਚੁੱਕਿਆ। ਅੱਜ ਆਪਾਂ ਇਹਦੇ ਕਰਾਵਾਂਗੇ ਇੱਕ ਤਾਂ ਆਹ ਸੀਟਾਂ ਦੇ ਕਵਰ ਸੈਟਿੰਗ, ਕਿਉਂਕਿ ਇਹਦੇ ਸੀਟਾਂ ਦੇ ਕਵਰ ਚੜਵਾ ਕੇ ਲਿਆਵਾਂਗੇ ਅੱਜ ਆਪਾਂ। ਬਾਕੀ ਤਾਂ ਚਲੋ ਕੰਮ ਫਾਈਨਲ ਹੀ ਹੋ ਚੁੱਕਿਆ ਆਪਣਾ। ਇੱਧਰ ਸੋਨਾਲੀਕਾ ਨੋਇਡਾ ਦਾ ਜੋ ਪੇਂਟ ਆਪਣਾ ਬਾਡੀ ਦਾ ਫਾਈਨਲ ਹੋ ਚੁੱਕਿਆ ਹੈਗਾ। ਸੋ ਇਹ ਤੇ ਵੀ ਇੱਕ ਝਲਕ ਮਰਾ ਦਈਏ। ਆ ਤੁਸੀਂ ਦੇਖ ਸਕਦੇ ਹੋ, ਆਹ ਫਿਨਿਸ਼ਿੰਗ ਵਗੈਰਾ ਆਈ ਇਹਦੀ ਸਾਰੇ ਪੇਂਟ ਦੀ, ਕਿਉਂਕਿ ਕਾਗਜ਼ ਉਤਾਰਾਂਗੇ ਫੇਰ ਤੁਹਾਨੂੰ ਪਤਾ ਲੱਗੂਗਾ ਇਹਦਾ। ਤੇ ਬਸ ਜਲਦੀ ਆਪਾਂ ਇਹਨੂੰ ਫਿਟਿੰਗ ਕਰਨ ਲੱਗ ਜਾਂਗੇ। ਸਿਰਫ ਇਹਦੇ ਰੈਮਾਂ ਵਗੈਰਾ ਰਹਿ ਗਏ ਆਪਣੇ ਪੇਂਟ ਕਰਨ ਵਾਲੇ, ਉਹਨਾਂ ਦਾ ਕੰਮ ਚੱਲ ਰਿਹਾ ਹੈਗਾ। ਤੇ ਇਧਰ ਬੰਪਰ ਵਗੈਰਾ ਆਪਣਾ ਪੇਂਟ ਹੋ ਚੁੱਕਿਆ ਹੈਗਾ। ਆ ਤੁਸੀਂ ਬੰਪਰ ਵਗੈਰਾ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਆ ਡਸਟ ਪੈ ਗਈ ਆਪਣੀ, ਨਹੀਂ ਤਾਂ ਬੰਪਰ ਵਗੈਰਾ ਆਪਣਾ ਪੇਂਟ ਹੋ ਚੁੱਕਿਆ। ਤੇ ਲਓ ਵੀ ਕਰਦੇ ਹਾਂ ਉਧਰ ਆਪਾਂ ਵਰਕ ਸਟਾਰਟ ਤੇ ਚੱਲਦੇ ਹਾਂ ਵਰਕਸ਼ਾਪ ਤੇ ਆਪਾਂ। ਲਾ ਵੀ ਪੱਟਤਾ ਮੁੰਡੇ ਨੇ ਸਿਲੰਡਰ। ਆਹ ਦੇਖ ਕਾਂ ਪੱਟਦਾ ਚਗਾਠਾਂ ਹੈ, ਇਹ ਪੱਟੀ ਜਾਂਦਾ ਚਗਾਠਾਂ, ਵੇਖ ਇੱਧਰ। ਤੇ ਚਲੋ ਵੀ ਖਾ ਕੇ ਰੋਟੀ ਪਾਣੀ ਤੇ ਖੋਲਦੇ ਹਾਂ ਆਪਾਂ ਪੰਪ, ਤੇ ਫਿਰ ਉਸ ਤੋਂ ਬਾਅਦ ਖੋਲ ਕੇ ਤੁਹਾਨੂੰ ਦਿਖਾਵਾਂਗੇ ਕੀ ਕੀ ਇਹਦੇ ਵਿੱਚ ਫਾਲਟ ਨਿਕਲਦਾ। ਲਓ ਸੱਜਣੋ, ਜੋ ਆਪਣਾ ਡੀਜ਼ਲ ਪੰਪ ਵਗੈਰਾ ਖੁੱਲ ਗਿਆਗਾ, ਤੇ ਇਧਰ ਆਪਾਂ ਨੋਜ਼ਲਾਂ ਵੀ ਖੋਲਾਂਗੇ ਇਸ ਟਰੈਕਟਰ ਦੀਆਂ, ਕਿਉਂਕਿ ਟੈਪਟਾਂ ਵਗੈਰਾ ਕਰਕੇ ਸੈਟਿੰਗ ਤੇ ਫਿਰ ਕਸਾਂਗੇ। ਤੇ ਡੀਜ਼ਲ ਪੰਪ ਖੋਲਤਾ, ਤੇ ਡੀਜ਼ਲ ਪੰਪ ਖੋਲ ਕੇ ਆਪਾਂ ਨੂੰ ਚੱਲਦੇ ਹਾਂ ਡੀਜ਼ਲ ਪੰਪ ਵਾਲੇ ਕੋਲੇ। ਤੇ ਇਧਰ ਆਪਣਾ ਸਿਲੰਡਰ ਖੁੱਲ ਰਿਹਾ ਹੈਗਾ, ਕਿਉਂਕਿ ਸਿਲੰਡਰ ਦੇ ਵਿੱਚ ਕਿੱਟ ਵਗੈਰਾ ਪਾਉਣੀ ਆ। ਤੇ ਇਹ ਬਾਈ ਜੀ ਦਾ ਟਰੈਕਟਰ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਹੜਾ ਪਿੰਡ ਆ ਭਾਜੀ?
ਵੀਰ ਜੀ, ਆਪਣਾ ਪਿੰਡ ਆ ਭਗਤੂਆਣਾ, ਜੈਤੋ ਮੰਡੀ ਕੋਲੇ।
ਅੱਛਾ, ਭਗਤੂਆਣਾ ਜੈਤੋ ਮੰਡੀ ਕੋਲੇ। ਠੀਕ ਹੈ, ਠੀਕ ਹੈ।
ਹਾਂਜੀ ਵੀਰ ਜੀ।
ਕਿਹੜਾ ਮਾਡਲ ਟਰੈਕਟਰ ਆਪਣਾ ਹੈ?
ਇਹ ਵੀਰ ਜੀ ਉੱਨੀ ਮਾਡਲ ਟਰੈਕਟਰ ਆ, ਮਾਰਚ ਦਾ ਆਇਆ ਸੀਗਾ।
ਠੀਕ ਹੈ, ਉੱਨੀ ਮਾਡਲ। ਠੀਕ ਹੈ ਜੀ, ਓਕੇ ਓਕੇ। ਤੇ ਚਲੋ ਇਹ ਚੱਲਦਾ ਕਾ ਕਿਹੜੇ ਕਿਹੜੇ ਇੰਪਲੀਮੈਂਟ ਤੇ ਆਏ?
ਇਹ ਸੁਪਰ ਸੀਡਰ ਤੇ ਚੱਲਦਾ ਵੀਰ ਜੀ, ਅੱਠ ਫੁੱਟਾ ਸੁਪਰ ਸੀਡਰ ਹੈ ਇਹਦੇ ਮਗਰ ਜਗਜੀਤ ਵਾਲਿਆਂ ਦਾ, ਤੇ ਉਸ ਤੇ ਚੱਲਦਾ ਹੈਗਾ, ਤੇ ਇੱਕ ਵਾਈ ਤੇ ਵਾਈ ਤੇ ਚੱਲਦਾ।
ਅੱਛਾ, ਓਕੇ। ਹੂੰ, ਠੀਕ ਹੈ, ਠੀਕ ਹੈ। ਤੇ ਚਲੋ ਸੱਜਣੋ, ਬਾਕੀ ਚੱਲਦੇ ਹਾਂ ਆਪਾਂ ਡੀਜ਼ਲ ਪੰਪ ਲੈ ਕੇ, ਤੇ ਉਸ ਤੋਂ ਬਾਅਦ ਫਿਟਿੰਗ ਵਗੈਰਾ ਦਾ ਪ੍ਰੋਸੈਸ ਸਾਰਾ ਦਿਖਾਵਾਂਗੇ ਤੁਹਾਨੂੰ। ਬਾਕੀ ਜੋ ਟਰੈਕਟਰ ਆਪਣਾ ਘਮਿਆਰੇ ਤੋਂ ਆਇਆ ਸੀਗਾ, ਸੋ ਆਪਣਾ ਟਰੈਕਟਰ ਅੱਜ ਫਾਈਨਲ ਹੋ ਗਿਆ ਤੇ ਬਾਈ ਜੀ ਆਏ ਨੇ ਲੈਣ ਵਾਸਤੇ ਨੂੰ। ਤੇ ਬਾਕੀ ਪਹਿਲਾਂ ਤੁਹਾਨੂੰ ਟਰੈਕਟਰ ਦੇ ਉੱਪਰ ਨਿਗਾਹ ਮਰਾ ਦਈਏ।
ਤੇ ਇਸ ਇਸ ਤੋਂ ਬਾਅਦ ਸਟਾਰਟ ਵਗੈਰਾ ਕਰਕੇ ਆਪਾਂ ਤੁਹਾਨੂੰ ਸਾਊਂਡ ਵੀ ਚੈੱਕ ਕਰਾਉਂਦੇ ਹਾਂ ਟਰੈਕਟਰ ਦੀ, ਕਿਉਂਕਿ ਇਸ ਟਰੈਕਟਰ ਦਾ ਆਪਾਂ ਵਲੌਗ ਸਾਰਾ ਇਕੱਠਾ ਪਾਵਾਂਗੇ, ਕਿਉਂਕਿ ਪਹਿਲਾਂ ਵਾਲੀ ਵੀਡੀਓ ਵੀ ਆਪਣੀਆਂ ਬਣੀਆਂ ਹੋਈਆਂ ਗਾ। ਤੇ ਉਹਨੂੰ ਪਹਿਲਾਂ ਗੇਅਰ ਕੱਢ ਕੇ ਆਪਾਂ ਸਾਊਂਡ ਚੈੱਕ ਕਰਾ ਦਈਏ ਟਰੈਕਟਰ ਦੀ। ਟਰੈਕਟਰ ਦੀ ਸਾਊਂਡ ਚੈੱਕ ਕਰਾ ਦਈਏ। ਆਹ ਸਾਊਂਡ ਵਗੈਰਾ ਟਰੈਕਟਰ ਦੇ, ਕਿਉਂਕਿ ਇਹਦੇ ਟਰਬੋ ਵਗੈਰਾ ਆਪਾਂ ਬਾਅਦ ਚ ਲਾਵਾਂਗੇ। ਰੇਸ ਮਾਰੀ ਤਾਂ ਟਰੈਕਟਰ ਵਗੈਰਾ ਸਾਰਾ। ਤੇ ਚਲੋ ਕਰਦੇ ਆਪਾਂ ਬੰਦ ਇਹਨੂੰ। ਹਾਂਜੀ ਮਿੱਤਰੋ, ਜੋ ਬਾਈ ਵਰਗੇ ਆਏ ਸੀ ਲੈਣ ਟਰੈਕਟਰ, ਤੇ ਕਰਾਉਂਦੇ ਗੱਲਬਾਤ ਭਰਾ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ। ਤੇ ਬਾਕੀ ਤਾਂ ਪਿੰਡ ਦਾ ਚਲੋ ਸੱਜਣਾ ਨੂੰ ਪਤਾ ਲੱਗ ਹੀ ਗਿਆ ਆਪਣੇ ਨੂੰ। ਤੇ ਟਰੈਕਟਰ ਤੁਸੀਂ ਸਾਊਂਡ ਕੁਆਲਿਟੀ ਅੱਗੇ ਨਾਲੋਂ ਕਿੰਨਾ ਕੁ ਫਰਕ ਪਿਆ ਬਾਈ ਜੀ?
ਠੀਕ ਆ, ਵਧੀਆ।
ਹਾਂ ਹਾਂ, ਆਵਾਜ਼ ਅੱਗੇ ਨਾਲੋਂ ਫਰਕ ਪੈ ਗਿਆ ਨਾ। ਠੀਕ ਆ, ਤੇ ਚਲੋ ਤੁਸੀਂ ਚਲਾ ਕੇ ਮੈਨੂੰ ਵੀਡੀਓ ਜ਼ਰੂਰ ਪਾਇਓ, ਆਪਾਂ YouTube ਤੇ ਜ਼ਰੂਰ ਪਾਵਾਂਗੇ ਜੀ। ਧੰਨਵਾਦ ਤੁਹਾਡਾ, ਜੀ ਆਇਆਂ ਨੂੰ, ਤੇ ਸਾਨੂੰ ਰਿਜ਼ਕ ਦਿੱਤਾ। ਓਕੇ। ਲਓ ਮਿੱਤਰੋ, ਜੋ ਆਪਣਾ ਬ੍ਰੇਕ ਵਗੈਰਾ ਫਿੱਟ ਹੋ ਰਹੇ ਨੇ ਆਪਣੇ New holland tractor ਦੇ। ਤੇ ਸੋ ਆਪਾਂ ਇਸ ਟਰੈਕਟਰ ਦੇ ਵਿੱਚ ਆਪਾਂ ਰਾਣਾ ਕੰਪਨੀ ਦੇ ਲੈਦਰ ਯੂਜ਼ ਕੀਤੇ ਨੇ, ਤੇ ਕਰਕੇ ਬ੍ਰੇਕਾਂ ਵਗੈਰਾ ਫਿੱਟ ਤੇ ਤੁਹਾਨੂੰ ਦਿਖਾਵਾਂਗੇ। ਤੇ ਇਧਰ ਆਪਣੇ ਕੋਲੇ ਇੱਕ ਛਪੰਜਾ ਸੱਠ ਟਰੈਕਟਰ ਆਇਆ, ਸੋ ਇਸ ਟਰੈਕਟਰ ਦੇ ਵਿੱਚ ਵੀ ਕਲੱਚ ਦੀ ਜੌਬ ਕਰਾਂਗੇ, ਤੇ ਬਾਕੀ ਦਾ ਕਲੱਚ ਦਾ ਫਾਲਟ ਵਗੈਰਾ ਅਗਲੇ ਵਲੌਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ, ਜਿਹੜਾ ਕੱਲ ਵਾਲੇ ਵਲੌਗ ਦੇ ਵਿੱਚ। ਤੇ ਕਿਉਂਕਿ ਇਸ ਵਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਾਂਗੇ ਅੱਜ। ਤੇ ਇੱਧਰ ਤੁਹਾਨੂੰ ਦਿਖਾ ਦਈਏ ਸਵਰਾਜ ਟਰੈਕਟਰ ਆ ਜਿਹੜਾ, ਇਹਦੇ ਵਿੱਚ ਆਪਾਂ ਗੇਅਰ ਵਗੈਰਾ ਕਰਕੇ ਰਿਪੇਅਰ ਤੇ ਕੱਸਤਾ ਗਾ। ਆ ਤੁਸੀਂ ਦੇਖ ਸਕਦੇ ਹੋ, ਗੇਅਰ ਵਗੈਰਾ ਆਪਾਂ ਕਰਕੇ ਰਿਪੇਅਰ ਤੇ ਕਰਤਾ ਤਿਆਰ। ਤੇ ਚਲੋ ਮਿੱਤਰੋ, ਮਿਲਦੇ ਆ ਅਗਲੇ ਵਲੌਗ ਦੇ ਵਿੱਚ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ। ਬਾਕੀ ਇੱਕ ਵਾਰੀ ਲੈਦਰ ਫੇਰ ਵਿਖਾ ਦਿਆਂ ਤੁਹਾਨੂੰ, ਇਹ ਆਪਾਂ ਰਾਣਾ ਕੰਪਨੀ ਦੇ ਯੂਜ਼ ਕੀਤੇ ਆ, ਆਹ ਤੁਸੀਂ ਦੇਖ ਸਕਦੇ ਹੋ।